ਤੇ ਹਾਂਜੀ, welcome back ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਵਾਲਾ ਵਰਕ ਜਿਹੜਾ ਆਪਣਾ ਦੇਖੋ, ਇਹ ਵਾਲੇ ਸੂਟ ਦਾ ਸੀ ਜਿਹੜਾ ਬਣ ਕੇ ਕੰਪਲੀਟ ਹੈ ਸੂਟ। ਤੇ ਲਓ ਜੀ, ਇਹਦੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਬਾਜੂ ਵਰਕ ਦੇ ਕੇ ਇਹਨੂੰ ਆਪਾਂ ਤਿਆਰ ਕਰਤਾ, ਕਿਉਂਕਿ ਆਪਣੀ ਥੋੜੀ ਜਿਹੀ ਵੀਡੀਓ 'ਚ ਆਪਾਂ ਸਿਰਫ ਇਹਨੂੰ ਘੇਰਾ ਹੀ ਵਿਖਾਇਆ ਸੀ। ਤੇ ਲਓ ਜੀ, ਟੋਟਲ ਆਪਣਾ ਸੂਟ ਹੈ ਜਿਹੜਾ ਕੁਛ ਇਸ ਤਰ੍ਹਾਂ ਦਾ ਬਣ ਕੇ ਇਹ ਤਿਆਰ ਹੋਇਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਇਸ ਤਰ੍ਹਾਂ ਦੇ ਬਾਜੂ ਵਰਕ ਦਿੱਤਾ ਤੇ ਘੇਰਾ ਜਿਹੜਾ ਤੁਹਾਨੂੰ ਆਪਾਂ ਦਿਖਾਈ ਦਿੱਤਾ ਸੀ। ਲਓ ਜੀ, ਇੱਥੇ 20 ਇੰਚ ਘੇਰਾ ਆਪਾਂ ਇਸ ਤਰ੍ਹਾਂ ਨਾਲ ਤੇ ਧਾਗੇ ਦੇ ਨਾਲ ਤਿਆਰ ਕੀਤਾ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਜਿਵੇਂ ਕਿ ਸੂਟ ਦਾ ਸਟੱਫ ਦੇਖੋ, ਸਾਟਨ ਸਿਲਕ ਦਾ ਬਹੁਤ ਜ਼ਿਆਦਾ ਹੈਵੀ ਸਟੱਫ ਸੀ, ਹੈ ਨਾ? ਤੇ ਵਰਕ ਦੀ ਜਿਹੜੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਅੱਜ ਆਪਾਂ ਜਿਹੜੇ ਸੂਟ ਨੇ ਆਪਣੇ ਸਟਿਚਿੰਗ ਲਈ ਜਾ ਰਹੇ ਨੇ, ਇਸ ਲਈ ਆਪਾਂ ਇਸ ਸੂਟ ਦੀ ਵੀਡੀਓ ਦੇ ਨਾਲ ਨਾਲ ਕੁਝ ਸੂਟ ਹੋਰ ਜਿਹੜੇ ਆਪਣੇ ਕੋਲੇ ਸਟਿਚਿੰਗ ਲਈ ਆਏ ਹੋਏ ਨੇ, ਹਨਾ, ਤੇ ਉਹ ਜ਼ਰੂਰ ਦਿਖਾਵਾਂਗੇ। ਇੱਕ ਸੂਟ ਆਪਣੇ ਕੋਲੇ ਹੈਂਡ ਵਰਕ ਦਾ ਆਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਣੇ ਮਸ਼ੀਨ ਵਰਕ ਦਾ ਸੂਟ ਤੁਸੀਂ ਜਿਹੜਾ ਚੈੱਕ ਕਰ ਲਿਓ ਤੇ ਨਾਲ ਹੀ ਆਪਣੀ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹਨਾ। ਇਸ ਤਰ੍ਹਾਂ ਦੇ ਪਿਆਰੇ ਪਿਆਰੇ ਵਰਕ ਦੇਖਣ ਦੇ ਲਈ, ਸੂਟ ਵਰਕ ਕਰਵਾਉਣ ਲਈ ਆਪਣੇ ਚੈਨਲ ਤੇ ਜੁੜੇ ਰਿਹਾ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਤੇ ਚਲੋ ਜੀ, ਹੁਣ ਇੱਕ ਪਿਆਰਾ ਜਿਹਾ ਹੈਂਡ ਵਰਕ ਦਾ ਸੂਟ ਜੋ ਕਿ ਆਪਾਂ ਬਹੁਤ ਹੀ ਹਲਕਾ ਜਿਹਾ ਟੱਚ ਦੇ ਕੇ ਦੇਖੋ ਹੈਂਡ ਵਰਕ ਨਾਲ ਰੈਡੀ ਕਰਵਾਇਆ। ਤੇ ਜੇ ਤੁਸੀਂ ਸਟੱਫ ਦੀ ਗੱਲ ਕਰੋ ਤਾਂ ਇੰਨਾ ਕੁ ਪਿਆਰਾ ਸਟੱਫ ਆ ਦੇਖੋ ਇਹ ਕ੍ਰਸ਼ ਦਾ, ਹਨਾ। ਤੇ ਜਿਹੜਾ ਪਹਿਲੀ ਵਾਰ ਇਹ ਆਪਾਂ ਸਟੱਫ ਯੂਜ਼ ਕੀਤਾ ਤੇ ਇਹਦੇ ਉੱਪਰ ਜਿਹੜਾ ਆਪਾਂ ਇਸ ਤਰ੍ਹਾਂ ਦਾ ਹੈਂਡ ਵਰਕ ਕਰਵਾਇਆ, ਘੇਰਾ ਕੀਤਾ, ਬਾਂਹ ਕੀਤੀ ਹੈ, ਹਨਾ, ਤੇ ਗਲਾ ਤਿਆਰ ਕਰਵਾਇਆ। ਲਓ ਜੀ, ਸਭ ਤੋਂ ਪਹਿਲਾਂ ਜਿਹੜੇ ਇਹਦੇ ਕਲਰ ਚੈੱਕ ਕਰੋ। ਥੋੜ੍ਹੇ ਜਿਹੇ ਕੈਮਰੇ ਵਿੱਚ ਤੁਹਾਨੂੰ ਲਾਈਟ ਆਉਣਗੇ, ਪਰ ਇਹ ਦੇਖੋ ਜਿਹੜਾ ਹੈਗਾ ਰਸਟ ਕਲਰ ਤੇ ਉਹ ਆਪਣਾ ਹੈਗਾ ਪਿਸਤਾ ਸ਼ੇਡ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲਾ ਪਿਆਰਾ ਜਿਹਾ ਇੰਗਲਿਸ਼ ਸ਼ੇਡ ਦੇ ਇਹ ਵਾਲੇ ਕਲਰ ਨੇ। ਤੇ ਲਓ ਜੀ, ਸਟੱਫ ਦੀ ਕੁਆਲਿਟੀ ਚੈੱਕ ਕਰੋ ਤੇ ਫਿਰ ਤੁਹਾਨੂੰ ਆਪਾਂ ਇਹਦਾ ਦਿਖਾਉਣੇ ਆ ਵਰਕ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਦੇਖੋ ਹਲਕਾ ਜਿਹਾ, ਹਨਾ, ਤੁਹਾਡੀ ਰੇਂਜ ਦੇ ਮੁਤਾਬਕ ਤਿਆਰ ਹੋਣ ਵਾਲੇ ਇਹ ਸੂਟ ਆਪਾਂ ਜਿਹੜੇ ਰੈਡੀ ਕਰਵਾਏ ਨੇ ਤੇ ਬਾਕੀ ਇਹਨਾਂ ਦੀ ਸਟਿਚਿੰਗ ਵੀ ਹੋਊਗੀ। ਲਓ ਜੀ, ਗਲਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਆਪਾਂ ਇਸ ਤਰ੍ਹਾਂ ਦਾ ਗਲਾ ਤਿਆਰ ਕਰਵਾਇਆ ਤੇ ਸੂਟ ਦਾ ਜਿਹੜਾ ਕਲਰ ਬਹੁਤ ਜ਼ਿਆਦਾ ਹਟ ਕੇ ਸੋਹਣਾ, ਹਨਾ। ਤੇ ਇਹ ਅੱਜ ਸਾਰੇ ਆਪਣੇ ਕੋਲੇ ਸਟਿਚਿੰਗ ਲਈ ਕੁਝ ਰੈਡੀ ਸੂਟ ਜਿਹੜੇ ਹੋ ਗਏ ਨੇ, ਹਨਾ, ਇਹ ਸਟਿਚਿੰਗ ਲਈ ਜਾਣਗੇ ਤੇ ਬਾਕੀ ਇਹਨਾਂ ਦੀ ਸਟਿਚਿੰਗ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਹਨਾ, ਕਿਉਂਕਿ ਤੁਸੀਂ ਸਾਡੇ ਵਰਕ ਦੇ ਨਾਲ ਨਾਲ ਜਿਹੜੇ ਹੁਣ ਸਟਿਚਿੰਗ ਵਾਲੇ ਸੂਟ ਵੀ ਦੇਖਣਾ ਪਸੰਦ ਕਰਦੇ ਹੋ ਵੀ ਉਹਨਾਂ ਨੂੰ ਆਪਾਂ ਕਿੱਦਾਂ ਜਿਹੜਾ ਤਿਆਰ ਕਰਵਾਉਣੇ ਆ। ਚਲੋ ਜੀ, ਇਹਦੇ ਨਾਲ ਦਾ ਇੱਕ ਹੋਰ ਸੂਟ ਤੁਹਾਨੂੰ ਆਪਾਂ ਪਿਸਤਾ ਸ਼ੇਡ ਵਿੱਚ ਜੋ ਆਪਾਂ ਤਿਆਰ ਕਰਵਾਇਆ ਉਹ ਦਿਖਾਉਣੇ ਆ। ਲਓ ਜੀ, ਦੋਨੋਂ ਸੂਟ ਦਾ ਤੁਸੀਂ ਵਰਕ ਚੈੱਕ ਕਰਨਾ ਤੇ ਸਟੱਫ ਚੈੱਕ ਕਰਨਾ। ਲਓ ਜੀ, ਇਸ ਤਰ੍ਹਾਂ ਦੇ ਸੂਟ ਤੁਸੀਂ ਵੀ ਆਪਣੇ ਤੋਂ ਜਿਹੜੇ ਰੈਡੀ ਕਰਵਾ ਸਕਦੇ ਹੋ। ਇਹਨਾਂ ਵਿੱਚ ਸੋਹਣੇ ਸੋਹਣੇ ਕਲਰ ਜਿਹੜੇ ਤੁਹਾਨੂੰ ਮਿਲ ਜਾਣਗੇ ਤੇ ਆਪਣੀ ਚੁਆਇਸ ਮੁਤਾਬਕ ਜਿਹੜੇ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ।
ਤੇ ਲਓ ਜੀ, ਹਲਕਾ ਜਿਹਾ ਜਿਹੜਾ ਆਪਾਂ ਸਿੱਪੀ ਤੇ ਸਰਾਈ ਦਾ ਕੰਮ ਕਰਾ ਕੇ ਇਹਨਾਂ ਨੂੰ ਤਿਆਰ ਕਰਵਾਇਆ। ਤੇ ਕੋਈ ਬਹੁਤਾ ਜ਼ਿਆਦਾ ਵੇਖੋ ਵਰਕ ਨਹੀਂ ਹੈਂਡ ਵਰਕ ਦਾ, ਹਨਾ। ਤੇ ਦੇਖੋ ਨਾਰਮਲ ਜਿਹਾ ਕੰਮ ਕਰਵਾ ਕੇ ਵੀ ਸੂਟ ਦੀ ਜਿਹੜੀ ਲੁੱਕ ਹੈ ਬਹੁਤ ਪਿਆਰੀ ਜਿਹੀ ਆਈ ਹੈ। ਲਓ ਜੀ, ਦੂਸਰਾ ਸੂਟ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ। ਇਹ ਵਾਲਾ ਦੇਖੋ, ਇਹਦਾ ਕਲਰ ਜਿਹੜਾ ਹੈਗਾ ਉਸ ਤੋਂ ਵੀ ਜ਼ਿਆਦਾ ਸੋਹਣਾ ਕਲਰ ਹੈ ਤੇ ਜਿਹਨੂੰ ਆਪਾਂ ਪਿਸਤਾ ਸ਼ੇਡ ਕਹਿ ਦਿੰਦੇ ਹਾਂ। ਲਓ ਜੀ, ਤੇ ਇਹ ਵਾਲੀਆਂ ਲੈਸਾਂ ਜਿਹੜੇ ਇਹਨਾਂ ਦੇ ਦੁਪੱਟੇ ਰੈਡੀ ਹੋਣਗੇ, ਉਹਨਾਂ ਤੇ ਆਪਾਂ ਇਸ ਤਰ੍ਹਾਂ ਦੀ ਲੈਸ ਦੇਖੋ ਜਿਗ ਜੈਗ ਦੇ ਨਾਲ ਜਿਹੜੇ ਸੂਟ ਤਿਆਰ ਕਰਾਂਗੇ। ਤੇ ਬਾਕੀ ਪ੍ਰੋਪਰ ਲੁੱਕ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ, ਕਿਉਂਕਿ ਸੂਟ ਨਾ ਸੋਹਣੇ ਲੱਗੇ, ਕਲਰ ਸੋਹਣੇ ਨੇ। ਬਾਕੀ ਇਹਨਾਂ ਦਾ ਵਰਕ ਦਾ ਕੰਮ ਆ ਜਿਹੜਾ ਹਲਕਾ ਜਿਹਾ ਕੀਤਾ ਹੋਇਆ ਤੇ ਬਾਕੀ ਤੁਹਾਨੂੰ ਵੀ ਉਮੀਦ ਆ ਇਹ ਸੂਟ ਬਹੁਤ ਸੋਹਣੇ ਲੱਗਣਗੇ। ਲਓ ਜੀ, ਕੁਛ ਕੁ ਸੂਟ ਆਪਣੇ ਕੋਲੇ ਕ੍ਰਸ਼ ਦੇ ਦੇਖੋ, ਇਹ ਪਲੇਨ ਸਟੱਫ 'ਚ ਆਏ ਪਏ ਨੇ, ਇਹਨਾਂ ਤੇ ਵੀ ਪਿਆਰਾ ਪਿਆਰਾ ਵਰਕ ਕਰਾਂਗੇ, ਹਨਾ। ਤੇ ਬਾਕੀ ਤੁਸੀਂ ਆਪਣੇ ਕੋਲੋਂ ਜਿਹੜਾ ਆਨਲਾਈਨ, ਹਨਾ, ਪੇਮੈਂਟ ਕਰਕੇ, ਬੁਕਿੰਗ ਕਰਕੇ ਆਪਣੇ ਸੂਟ ਜਿਹੜੇ ਕਿਸੇ ਵੀ ਕਲਰ ਦੇ ਉੱਪਰ ਇਸ ਤਰ੍ਹਾਂ ਦਾ ਕੰਮ ਜਾਂ ਮਸ਼ੀਨ ਵਰਕ ਦਾ ਕੰਮ ਕਰਵਾ ਕੇ ਤਿਆਰ ਕਰਵਾ ਸਕਦੇ ਹੋ। ਲਓ ਜੀ, ਸਭ ਤੋਂ ਟ੍ਰੈਂਡ ਦੇ ਵਿੱਚ ਇਹ ਵਾਲੇ ਸੂਟ ਵੀ ਬਹੁਤ ਜ਼ਿਆਦਾ ਚੱਲ ਰਹੇ ਨੇ, ਜਿਨ੍ਹਾਂ ਦੀ ਬਾਟਮ ਤੇ ਵਰਕ ਹੋਇਆ ਹੁੰਦਾ ਹੈ ਨਾ। ਲਓ ਜੀ, ਇਹ ਸੂਟ ਚੈੱਕ ਕਰੋ। ਤੇ ਕੁਛ ਕੁ ਆਪਣੇ ਕੋਲੇ ਇਹ ਵਾਲੇ ਹੈਂਡ ਵਰਕ ਦੇ ਸੂਟ ਆ, ਜੋ ਕਿ ਹਜੇ ਆਪਣੇ ਦੇਖੋ ਹੈਂਡ ਵਰਕ ਹੋ ਕੇ ਆਪਣੇ ਕੋਲੇ ਆਏ ਨੇ। ਕਾਫੀ ਸੂਟ ਆਏ ਨੇ ਅੱਜ। ਲਓ ਜੀ, ਤੁਹਾਨੂੰ ਆਪਾਂ ਚਲਦੀ ਚਲਦੀ ਵੀਡੀਓ 'ਚ ਥੋੜ੍ਹਾ ਜਿਹਾ ਵਿਖਾਵਾਂਗੇ, ਫਿਰ ਆਪਾਂ ਜਲਦ ਇਹਨਾਂ ਦੀ ਬਹੁਤ ਵਧੀਆ ਕਲੀਅਰ ਸੂਟਾਂ ਦੀ ਫੋਟੋ ਜਿਹੜੀ ਇੱਕ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਅੱਜ ਆਪਾਂ ਦੇਖੋ ਇਸ ਤਰ੍ਹਾਂ ਹੀ ਵੀਡੀਓ ਬਣਾਵਾਂਗੇ, ਕਿਉਂਕਿ ਅੱਜ ਸੂਟ ਆ ਜਿਹੜੇ ਸਟਿਚਿੰਗ ਲਈ ਭੇਜਣੇ ਸੀ, ਹਨਾ, ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਕੇ। ਲਓ ਜੀ, ਇਹ ਸੂਟ ਜਿਹੜਾ ਆਪਣਾ ਵਰਕ ਤੇ ਬਹੁਤ ਹੀ ਸੋਹਣਾ ਚਾਕ ਵਰਕ ਦਾ ਸੂਟ ਲੱਗਿਆ ਹੋਇਆ ਤੇ ਇਹਦੀ ਸ਼ੇਡ ਔਰੇਂਜ ਸ਼ੇਡ ਤੇ ਆਪਾਂ ਬਣਾ ਰਹੇ ਹਾਂ। ਬਾਕੀ ਜਿਹੜਾ ਕੰਪਲੀਟ ਲੁੱਕ ਦਿਖਾਵਾਂਗੇ ਜਦੋਂ ਵਰਕ ਆਪਣਾ ਸੂਟ ਹੋ ਗਿਆ। ਲਓ ਜੀ, ਸਟੱਫ ਜਿਹੜੇ ਨਵੇਂ ਨਵੇਂ ਸਟੱਫ ਆ ਚੁੱਕੇ ਨੇ, ਜਿਨ੍ਹਾਂ ਦਾ ਨਾਮ ਵੀ ਆਪਾਂ ਨੂੰ ਨਹੀਂ ਪਤਾ। ਤੇ ਬਾਕੀ ਤੁਸੀਂ ਚਲੋ ਦੇਖ ਕੇ ਸਕਰੀਨਸ਼ਾਟ ਲੈ ਕੇ ਜਿਹੜੇ ਆਰਡਰ ਕਰ ਦਿਆ ਕਰੋ। ਤੇ ਇਸ ਤਰ੍ਹਾਂ ਦੇ ਸੂਟ ਆਪਣੇ ਤੋਂ ਪਲੇਨ ਸਟੱਫ ਆ ਜਿਹੜਾ ਤੁਸੀਂ ਮੰਗਵਾ ਸਕਦੇ ਹੋ। ਇਹਨਾਂ ਨੂੰ ਕਿਸੇ ਵੀ ਤਰ੍ਹਾਂ ਹੈਂਡ ਵਰਕ ਦਾ ਟੱਚ ਦੇ ਕੇ ਜਾਂ ਤੁਸੀਂ ਨੀਡਲ ਦਾ ਟੱਚ ਦੇ ਕੇ, ਹਨਾ, ਕਿੱਦਾਂ ਵੀ ਤਿਆਰ ਕਰਵਾ ਸਕਦੇ ਹੋ। ਲਓ ਜੀ, ਬਹੁਤ ਪਿਆਰੇ ਪਿਆਰੇ ਸੂਟ ਆਪਣੇ ਅੱਜ ਇਹ ਸਾਰੇ ਸਿਲਾਈ ਲਈ ਜਾ ਰਹੇ ਨੇ। ਤੇ ਇਹ ਆਪਣਾ ਜਿਹੜਾ ਰੈਡੀਮੇਡ ਕਮੀਜ਼ ਹੈ ਤੇ ਇਹ ਆਪਣੇ ਕੋਲ ਕੱਲੀ ਸ਼ਰਟ ਹੈ। ਦੇਖੋ, ਇਸ ਤਰ੍ਹਾਂ ਦੀਆਂ ਸ਼ਰਟਾਂ ਵੀ ਤੁਸੀਂ ਆਰਡਰ ਕਰ ਸਕਦੇ। ਤੇ ਲਓ ਜੀ, ਇੱਕ ਇਹ ਵਾਲਾ ਸੂਟ ਆਪਣੇ ਕੋਲੋਂ ਦੇਖੋ ਵਰਕ ਹੋਇਆ ਤੇ ਇਹਦੇ ਨਾਲ ਆਪਾਂ ਜਿਹੜਾ ਅੱਜ ਦੁਪੱਟਾ ਡਾਈ ਹੋ ਕੇ ਆਇਆ ਤੇ ਲੈਸ ਵਗੈਰਾ ਹਜੇ ਇਹਨਾਂ ਨੂੰ ਨਹੀਂ ਲਗਾਉਣੀ, ਕਿਉਂਕਿ ਇਦਾਂ ਹੀ ਉਹਨਾਂ ਨੇ ਆਪਾਂ ਭੇਜਣਾ। ਲਓ ਜੀ, ਇਹ ਵੀ ਪਸ਼ਮੀਨੇ ਦਾ ਸੂਟ ਹੈ। ਪਸ਼ਮੀਨਾ ਤੁਸੀਂ ਦੇਖ ਹੀ ਸਕਦੇ ਹੋ। ਆਪਾਂ ਜਿੰਨਾ ਵੀ ਪਸ਼ਮੀਨਾ ਅੱਜ ਤੱਕ ਸੇਲ ਕੀਤਾ ਜਾਂ ਤੁਹਾਡੇ ਤੱਕ ਪਹੁੰਚਿਆ, ਬਹੁਤ ਸੋਹਣੀ ਕੁਆਲਿਟੀ ਦਾ ਪਸ਼ਮੀਨਾ ਭੇਜਿਆ। ਲਓ ਜੀ, ਕਿੱਦਾਂ ਦਾ ਵੀ ਵਰਕ ਕਰਾ ਲਓਗੇ, ਇਹ ਤੇ ਕੋਈ ਜਿਹੜਾ ਲੂਈ ਵਗੈਰਾ ਦਾ ਦੇਖੋ ਨਹੀਂ ਆਉਂਦਾ, ਹਨਾ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਤਿਆਰ ਕੀਤਾ।
ਲਓ ਜੀ, ਇਸ ਤਰ੍ਹਾਂ ਇਹਦਾ ਜਿਹੜਾ ਘੇਰਾ ਤਿਆਰ ਹੋਇਆ ਤੇ ਇਹਦੇ ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਪਾਂ ਡਾਈ ਕਰਵਾਇਆ। ਲਓ ਜੀ, ਤੇ ਇਹ ਜਾਮਣੀ ਜਿਹੀ ਸ਼ੇਡ 'ਚ। ਤੇ ਬਾਕੀ ਇਹਦੇ ਜੇ ਆਪਾਂ ਬਾਂਹ ਵਰਕ ਦੀ ਗੱਲ ਕਰੀਏ, ਲਓ ਜੀ, ਇਹ ਵਾਲਾ ਇਹਦੇ ਬਾਜੂ ਤੇ ਵਰਕ ਆਊਗਾ ਸੇਮ ਆਪਣੇ ਘੇਰੇ ਨਾਲ ਦਾ। ਤੁਸੀਂ ਜਿੱਦਾਂ ਮਰਜ਼ੀ ਆਪਣੀ ਖੁੱਲ੍ਹੀ ਡੁੱਲ੍ਹੀ ਬਾਂਹ ਜਿਹੜੀ ਤਿਆਰ ਕਰਵਾ ਸਕਦੇ ਹੋ। ਇਹ ਵਾਲਾ ਇਹਦੀ ਬਾਂਹ ਤੇ ਵਰਕ ਆਊਗਾ। ਤੇ ਲਓ ਜੀ, ਕੰਮ ਦੀ ਜਿਹੜੀ ਫਿਨਿਸ਼ਿੰਗ ਆ ਉਹ ਚੈੱਕ ਕਰ ਲਓ। ਤੇ ਅੱਜ ਸੂਟ ਤੁਹਾਨੂੰ ਵੇਖੋ ਜਿਹੜੇ ਬਣੇ ਪਏ ਸੀ ਹਨਾ, ਉਹਨਾਂ ਦੀ ਵੀਡੀਓ ਸਾਂਝੀ ਕੀਤੀ ਹੈ, ਕਿਉਂਕਿ ਸੂਟ ਹੁਣ ਨਾਲ ਦੀ ਨਾਲ ਜਿਵੇਂ ਜਿਵੇਂ ਵਰਕ ਹੁੰਦੇ ਆ ਹਨਾ, ਉਹਨਾਂ ਦੀ ਸਟਿਚਿੰਗ ਵੀ ਲਈ ਆਪਾਂ ਨੂੰ ਦੇਖੋ ਲੈਸਾਂ ਵਗੈਰਾ ਲੈਣ ਲਈ ਜਾਣਾ ਪੈਂਦਾ। ਤੇ ਇਸ ਲਈ ਅੱਜ ਆਪਾਂ ਪ੍ਰੋਪਰ ਤੁਹਾਡੇ ਲਈ ਜਿਹੜੇ ਇਹ ਸੂਟ ਤਿਆਰ ਨੇ, ਇਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਲਓ ਜੀ, ਪਿਆਰੇ ਪਿਆਰੇ ਸੂਟਾਂ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਜ਼ਰੂਰ ਦੱਸਿਆ ਕਰੋ ਹਨਾ, ਕਿਉਂਕਿ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਨਵੇਂ ਨਵੇਂ ਵਰਕ ਤੁਹਾਡੇ ਲਈ ਲੈ ਕੇ ਆਈਏ ਹਨਾ। ਲਓ ਜੀ, ਇਹ ਸੂਟ ਵੀ ਬਹੁਤ ਸੋਹਣਾ ਬਣ ਕੇ ਆਪਣਾ ਪਸ਼ਮੀਨੇ ਦਾ ਤਿਆਰ ਹੋਇਆ। ਤੇ ਇੱਕ ਅੱਜ ਆਪਾਂ ਤੁਹਾਨੂੰ ਕੁੜਤੇ ਪਜਾਮੇ ਦੀ ਜਿਹੜੀ ਵੈਰਾਈਟੀ ਦਿਖਾਉਣੀ ਹੈ, ਬਹੁਤ ਹੀ ਪਿਆਰੀ ਜੀ। ਲਓ ਜੀ, ਵੈਸੇ ਤਾਂ ਆਪਾਂ ਨਹੀਂ ਮੰਗਵਾਉਂਦੇ, ਪਰ ਇਹ ਆਪਾਂ ਕਿਸੇ ਕਸਟਮਰ ਦੇ ਭੇਜਣੇ ਆ। ਲਓ ਜੀ, ਇਸ ਤਰ੍ਹਾਂ ਦੀ ਜਿਹੜੇ ਵਾਟਰਪਰੂਫ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਨਾ, ਇਹ ਆਮ ਜੇ ਆਪਾਂ ਦੇਖੀਏ ਤਾਂ ਇਹਨਾਂ ਦੀ 1500 ਤੋਂ 1800 ਰੇਂਜ ਦੇ ਵਿੱਚ ਇਹ ਸੂਟ ਜਿਹੜੇ ਵਾਟਰਪਰੂਫ ਕੱਪੜਾ ਜਿਹਨੂੰ ਆਪਾਂ ਕਹਿੰਦੇ ਆ ਹਨਾ, ਇਹ ਜਾਂਦੇ ਨੇ। ਤੇ ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਦੇ ਦਾਂਗੇ। ਇਹ ਸੂਟ ਜਿਹੜੇ ਵਾਈਟ ਇਸ ਤਰ੍ਹਾਂ ਦੇ ਸੂਟ, ਇਹ ਵੀ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ ਹਨਾ। ਤੇ ਬਾਕੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਹਨਾ ਜੈਂਟਸ ਸੂਟ ਵੀ ਜਿਹੜੇ ਆਪਣੇ ਤੋਂ ਚੰਗੀ ਕੁਆਲਿਟੀ ਦੇ ਆਰਡਰ ਕਰ ਸਕਦੇ ਹੋ। ਲਓ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣਾ ਕੱਪੜਾ ਹੈ ਹਨਾ। ਤੇ ਇਸ ਤਰ੍ਹਾਂ ਦੇ ਇਹ 'ਚ ਕਿਉਂਕਿ ਵਾਈਟ ਕਲਰ ਹੀ ਆਉਂਦੇ ਆ, ਇਹ ਸੂਟ ਵੀ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ। ਜਿਵੇਂ ਕਿ ਹੁਣ ਦੇਣੇ ਲੈਣੇ ਲਈ ਹਨਾ ਆਪਣੇ ਕੋਲੇ ਲੇਡੀਜ਼ ਦੇ ਸੂਟ ਰੈਡੀ ਹੋ ਕੇ ਜਾਂਦੇ ਨੇ, ਤੇ ਇਸ ਤਰ੍ਹਾਂ ਦੇ ਸੂਟ ਵੀ ਆਪਣੇ ਕੋਲੋਂ ਜਾਂਦੇ ਰਹਿੰਦੇ ਨੇ। ਤੇ ਚਲੋ ਜੀ, ਤੁਹਾਡੀ ਡਿਮਾਂਡ ਤੇ ਆਪਾਂ ਸੋਹਣੇ ਸੋਹਣੇ ਸੂਟ ਕੋਸ਼ਿਸ਼ ਹੁੰਦੀ ਹੈ ਤੁਹਾਡੇ ਲਈ ਲੈ ਕੇ ਆਉਣ ਦੀ। ਤੇ ਇਸ ਸੂਟਾਂ ਦੇ ਨਾਲ ਅੱਜ ਆਪਾਂ ਆਪਣੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਉਮੀਦ ਕਰਦੇ ਹਾਂ ਆਪਣੀ ਕਲੈਕਸ਼ਨ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਲਾਈਕ ਵੱਧ ਤੋਂ ਵੱਧ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਨਾਲ ਹੀ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਵੀ ਦੱਸਿਆ ਕਰੋ, ਤਾਂ ਜੋ ਆਪਾਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਲੈ ਕੇ ਆ ਸਕੀਏ। Thank you.